ਰਹਿੰਦੀ ਆ ਆ ਕੁੜੀ ਰਹਿੰਦੀ ਆ ਆ ਕੁੜੀ ਰਹਿੰਦੀ ਆ ਬਾਈ।
Punjab Time Channel.
ਇੱਕ ਮਿੰਟ, ਤੁਸੀਂ ਨਾਲ ਆ ਜਾਓ ਮਾੜਾ ਜਿਹਾ। ਤੁਸੀਂ ਆ ਜਾਓ ਨਾਲ ਆ ਜਾਓ।
ਜਦੋਂ ਬੰਦਾ ਰੱਬ ਰੱਬ ਕਰੀ ਜਾਵੇ, ਉਹਨੂੰ ਫਿਰ ਨਾ ਇਹ ਗਰਮ ਖੂਨ ਹੈ।
ਹੋਰ ਮੈਂ ਸ਼ੌਂਕਰਾ ਨਹੀਂ ਕਿਹਾ।
ਸਹੀ ਹੈ, ਸਹੀ ਹੈ। ਇਹ ਸਿਮਰਨ ਘੱਟ ਕਰ।
ਤੂੰ ਕਦੇ ਇਹਨੂੰ ਠੋਕ ਦੇਣਾ, ਕਦੇ ਉਹਨੂੰ ਕੁਛ ਕਰ ਦੇਣਾ, ਕਦੇ ਉਹਨੂੰ ਕੁਛ ਕਰ ਦੇਣਾ।
ਉਹ ਫਿਰ ਭਰਾਵਾ ਚੰਗੇ ਬੰਦੇ ਤੋਂ
ਲਿਆ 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 ਲਾਣਾ ਪਿਆ ਕਰ ਕੰਮ, ਹੋਰ ਹੀ ਪਾਸੇ ਲੈ ਨਾ ਰੰਗ ਕਰ ਤੇ। ਅੱਛਾ ਠੀਕ ਹੈ, ਇੱਥੇ ਪਾ ਜਤਾ
ਪੰਡ ਦੂਈ ਬਹੁਤ ਪੰਡ ਦੂਈ।
ਆਵੇ ਇੱਥੇ ਰੱਖਿਆ ਸੀ।
ਇਹ ਮਸ਼ੀਨ ਕੋਲੇ।
ਆਈ ਜਾਂਦੇ ਆ ਜਾਓ, ਆ ਜਾਓ। ਹਾਂ। ਸਾਹਮਣੇ ਸਾਹਮਣੇ।
ਚਲਾਉਂਦੇ ਯਾਰ, ਫੇਰ ਹੀ ਕੰਮ ਕਰਦਾ ਦਾ ਪਤਾ।
ਜੂਮ ਹੋ ਜਾਂਦੀ ਹੈ ਨਾ।
ਪਿਆਰ ਸਿੰਘ ਵਾਜੂ ਬਿਸ਼ਨ ਸਿੰਘ।
ਜੋ ਅੱਜ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ,
ਮਕਾਨ ਪ੍ਰੇਮੀ ਪਾਰਟੀ ਦੇਣ ਲੱਗੇ ਆ, ਆਪ ਐਂਡ ਹੋਏ ਖੜੇ ਆ, ਗਰੀਬ ਬੰਦੇ ਆ, ਬੜੀ ਮਦਦ ਕਰ ਰਹੇ ਆ।
ਕਿੰਨੇ ਬੱਚੇ ਹੈ ਜੀ ਤੁਹਾਡੇ?
ਕੋਈ ਬੱਚਾ ਨਹੀਂ ਹੈ, ਇੱਕ ਬੱਚਾ, ਉਹਦੀ ਸ਼ਾਦੀ ਹੋ ਚੁੱਕੀ ਹੈ, ਲੜਕੀ ਦੀ।
ਠੀਕ ਹੈ ਜੀ, ਤੇ ਕਿਸ ਤਰ੍ਹਾਂ ਦਾ ਅੱਜ ਮਹਿਸੂਸ ਕਰ ਰਹੇ ਹੋ?
ਅੱਜ ਦਾ ਪ੍ਰੋਗਰਾਮ ਮੇਰਾ ਬੜਾ ਖੁਸ਼ੀ ਹੈ, ਜਿਹੜਾ ਇਹ ਮੇਰਾ ਮਕਾਨ ਮਕਾਨ ਪਾ ਰਹੇ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ? ਬਹੁਤ ਖੁਸ਼ੀ ਦੀ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਰਾਮ ਸਰਨਦਾਸ ਤੇ ਪਿੰਡ ਕਿਲ੍ਹਾ ਨੌ, ਪ੍ਰੇਮੀ ਸੇਵਕ ਸਾਧ ਸੰਗਤ ਡੇਰਾ ਸੱਚਾ ਸੌਦਾ ਸੱਸੀ।
ਪਿੰਡ ਰਵਾਂ। ਜੋ ਅੱਜ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਸ ਵਿਸ਼ੇ ਨੂੰ ਲੈ ਕੇ ਬਣਾਇਆ ਜਾ ਰਿਹਾ?
ਇਹ ਜੀ ਪੂਜਨੀਕ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੇ ਪ੍ਰੇਰਣਾ ਦੇ ਦੁਆਰਾ, ਜੋ ਕਿ ਇੱਕ ਸੌ ਸਤਾਹਠ ਕੰਮ ਮਾਨਵਤਾ ਭਲਾਈ ਦੇ ਕੰਮ ਕਰ ਰਹੇ ਹੈ, ਉਸੇ ਕੜੀ ਦੇ ਤਹਿਤ ਹੀ ਅਸ਼ਿਆਨਾ ਮੁਹਿੰਮ ਦੇ ਤਹਿਤ ਇਹ ਜਿਹੜਾ ਪਰਿਵਾਰ ਹੈ ਲੋੜਵੰਦ ਪਰਿਵਾਰ ਸੀ। ਇੱਕ ਤਾਂ ਇਹ ਬਜ਼ੁਰਗ ਹੈ, ਆ ਦੇਖ ਰਹੇ ਹੋ ਤੁਸੀਂ ਆ ਵਾਕਰ ਦੇ ਉੱਤੇ ਤੁਰਦੇ ਆ, ਲੜਕਾ ਹੈ ਨਹੀਂ ਇਹਨਾਂ ਦੇ। ਤਾਂ ਉਸੇ ਅਸ਼ਿਆਨਾ ਮੁਹਿੰਮ ਦੀ ਤਹਿਤ ਤੇ ਇਹਨਾਂ ਨੂੰ ਉੱਪਰ ਮਕਾਨ ਪਿੰਡ ਕਿਲ੍ਹਾ ਨੌ ਦੀ ਸਾਧ ਸੰਗਤ ਪੰਦਰਾਂ ਮੈਂਬਰ, ਭੰਗੀ ਦਾਸ ਜੋ ਪ੍ਰੇਮੀ ਸੇਵਕ ਪਚਾਸੀ ਮੈਂਬਰ, ਸ਼ਾਸਤਰਾਮ ਜੀ ਗ੍ਰੀਨ ਫੋਰਸ, ਪੂਰੀ ਜਣੀ ਸਾਧ ਸੰਗਤ ਰਲ ਮਿਲ ਕੇ ਇਹ ਪੁਰਾਣਾ ਮਕਾਨ ਸੀ ਇਹਨਾਂ ਦਾ ਅਠਾਰਾਂ ਵੀਹ ਸਾਲ ਪੁਰਾਣਾ, ਜੋ ਡਾਟਾਂ ਡਿੱਗਣ ਵਾਲੀਆਂ ਸੀਗੀਆਂ, ਕਿਸੇ ਵੀ ਟਾਈਮ ਮਤਲਬ ਕੋਈ ਹਾਦਸਾ ਵਾਪਰ ਸਕਦਾ ਸੀ। ਤਾਂ ਇਹਨਾਂ ਨੇ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਨਾਲ ਸੰਪਰਕ ਕੀਤਾ, ਤਾਂ ਫਿਰ ਸਾਧ ਸੰਗਤ ਨੇ ਦੇਖਿਆ ਵੀ ਇਹ ਕਮਰਾ ਬਣਾਉਣ ਦੇ ਯੋਗ ਹੈ, ਤਾਂ ਸਾਧ ਸੰਗਤ ਨੇ ਮਿਲ ਕੇ ਸਾਰੀ ਨੇ ਇਹ ਕਮਰਾ ਪੁਰਾਣੇ ਤੋਂ ਨਵਾਂ ਬਣਾਉਣ ਦਾ ਉਪਰਾਲਾ ਕੀਤਾ ਜੀ।
ਅਹ ਜੇਕਰ ਖਰਚ ਦੀ ਗੱਲ ਕੀਤੀ ਹੈ ਬਾਈ ਜੀ, ਇਹ ਖਰਚਾ ਜਿਹੜਾ ਤੁਸੀਂ ਸਾਧ ਸੰਗਤ ਨਹੀਂ ਕਰੋਗੇ ਕਿ ਇਹਨਾਂ ਨਹੀਂ ਕੁਝ ਕੀਤਾ ਗਿਆ?
ਨਹੀਂ, ਇਹਨਾਂ ਵੱਲੋਂ ਨਹੀਂ ਕੁਛ ਕੀਤਾ ਗਿਆ ਜੀ। ਸਾਧ ਸੰਗਤ ਵੱਲੋਂ ਕੁਛ ਇੱਟ ਹੋਰ ਮੰਗਵਾਈ ਗਈ, ਟਾਇਲ ਬੱਤਾ ਜਾਂ ਸੀਮੈਂਟ, ਟਰਾਲੀ ਰੇਤਾ, ਬੱਜਰੀ। ਤਾਂ ਸਾਨੂੰ ਤਾਂ ਗੁਰੂ ਜੀ ਵੱਲੋਂ ਇਹ ਪ੍ਰੇਰਣਾ ਹੈ ਕਿ ਤੁਸੀਂ ਉਸ ਘਰ ਦਾ ਜਿਹੜਾ ਚਾਹ ਪਾਣੀ ਦਾ ਖਰਚਾ ਵੀ ਨਹੀਂ ਕਰਾਉਣਾਗਾ, ਤਾਂ ਲੰਗਰ ਚਾਹ ਪਾਣੀ ਦਾ ਵੀ ਖਰਚਾ ਸਾਧ ਸੰਗਤ ਨੇ ਆਪ ਹੀ ਕੀਤਾ ਜੀ।
ਤੇ ਮਕਾਨ ਸ਼ੁਰੂ ਕਦੋਂ ਕੀਤਾ ਸੀਗਾ ਜੀ?
ਸ਼ੁਰੂ ਅੱਜ ਹੀ ਕੀਤਾ ਜੀ ਸੁਬਾਹ ਜੀ।
ਤੇ ਮੁਕੰਮਲ ਕਦੋਂ ਤੱਕ ਹੋ ਜਾਵੇਗਾ?
ਮੁਕੰਮਲ ਇਹ ਸ਼ਾਮ ਨੂੰ ਅੱਜ ਹੀ ਛੱਤ ਪੈ ਜਾਣੀ ਜੀ, ਤੇ ਪਹਿਲਾਂ ਜਿਹੜੀ ਢਾਉਣਾ ਤੇ ਦੋ ਕੁ ਦਿਨ ਲੇਬਰ ਲਾਈ ਸੀ। ਹਾਂਜੀ, ਉਹ ਸਾਧ ਸੰਗਤ ਨੇ ਢਾਹ ਕੇ ਇੱਟਾਂ ਉੱਟਾਂ ਸਾਫ਼ ਕੀਤੀਆਂ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਗੁਰਜੰਟ ਸਿੰਘ, ਪਚਾਸੀ ਨੰਬਰ, ਪਿੰਡ ਨਵਾਂ ਕਿਲ੍ਹਾ ਦੀ।
ਅੱਜ ਜੋ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਸ ਵਿਸ਼ੇ ਨੂੰ ਬਣਾ ਕੇ?
ਇਹ ਨਵੇਂ ਕਿਲ੍ਹੇ ਦੀ ਸਾਧ ਸੰਗਤ ਨੇ ਬਣਾ ਕੇ ਦੇ ਰਹੀ ਹੈ ਜੀ। ਬਾਕੀ ਸਾਰਾ ਬੋਲੀ ਉੱਤੇ ਵਿਸ਼ੇ ਨੇ।
ਕੀ ਇਹ ਲੋੜ ਲੋੜਵੰਦ ਸੀ?
ਲੋੜ ਲੋੜਵੰਦ ਪਰਿਵਾਰ ਸੀ, ਬਹੁਤ ਵਧੀਆ, ਬਹੁਤ ਲੋੜਵੰਦ ਸੀਗਾ ਜੀ। ਬਹੁਤ ਗਰੀਬ ਪਰਿਵਾਰ ਹੈ।
ਬੇਟਾ ਹੈ ਨਹੀਂ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਸ਼ਿੰਦਰਪਾਲ ਕੌਰ।
ਭੈਣ ਜੀ, ਜਿਸ ਤਰ੍ਹਾਂ ਅੱਜ ਇੱਥੇ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਅਸੀਂ ਕਿ ਇਹੀ ਕਹਿਣਾ, ਜੋ ਸਾਡੇ ਗੁਰੂ ਜੀ ਨੇ ਸਿੱਖਿਆ ਦਿੱਤੀ, ਗਰੀਬਾਂ ਦੀ ਮਦਦ ਕਰਦੇ ਰਲ ਮਿਲ ਕੇ। ਸਾਰੀ ਸਾਧ ਸੰਗਤ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਲ ਮਿਲ ਕੇ ਸੇਵਾ ਕਰ ਰਹੀ ਹੈ। ਇਹ ਬਹੁਤ ਅਤੀ ਗਰੀਬ ਸੀਗੇ, ਕਮਰਾ ਇਹਨਾਂ ਦਾ ਡਿੱਗਣ ਵਾਲਾ ਸੀਗਾ ਜੀ। ਸਾਰੇ ਪ੍ਰੇਮੀਆਂ ਨੇ ਸੋਚਿਆ ਬਾਈ ਪਚਾਸੀ ਮੈਂਬਰਾਂ ਨੇ ਸਾਰੇ ਵੇਖਿਆ ਆ ਕੇ ਵੀ ਬੁਰਾ ਹਾਲ ਹੈ ਕਮਰੇ ਦਾ, ਕਦੋਂ ਵੀ ਡਿੱਗ ਸਕਦਾ, ਕਦੋਂ ਵੀ ਨਾ ਨੁਕਸਾਨ ਹੋ ਸਕਦਾ। ਇਸ ਕਰਕੇ ਸਾਰੀ ਸਾਧ ਸੰਗਤ ਨੇ ਰਲ ਮਿਲ ਕੇ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਕਮਰਾ ਬਣਾ ਕੇ ਦਿੱਤਾ ਜੀ।
ਕੀ ਜਿਸ ਤਰ੍ਹਾਂ ਜੋ ਖਰਚਾ ਹੋ ਰਿਹਾ ਹੈ ਸਾਰਾ?
ਖਰਚਾ ਸਾਰਾ ਸਾਧ ਸੰਗਤ ਨੇ, ਪਿੰਡ ਨਵਾਂ ਕਿਲ੍ਹਾ ਸਾਧ ਸੰਗਤ ਨੇ ਕੀਤਾ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਸੰਦੇਸ਼ ਇਹੀ ਦੇਣਾ ਚਾਹੀਦਾ ਜੀ, ਜੋ ਵੀ ਇੱਕ ਗਰੀਬ ਪਰਿਵਾਰ ਹੈ ਉਹਨਾਂ ਦੀ ਰਲ ਮਿਲ ਕੇ ਮਦਦ ਕਰੀ ਜਾਵੇ। ਕੋਈ ਵੀ ਕਿਸੇ ਵੀ ਗੁਰੂ ਪੀਰ ਨੂੰ ਮੰਨਣ ਵਾਲਾ ਹੈ, ਆਪਾਂ ਤਾਂ ਨੇ ਜਿਵੇਂ ਉਹਨਾਂ ਦੇ ਗੁਰੂ ਸਿੱਖਿਆ ਦਿੰਦੇ, ਉਹਨਾਂ ਸਿੱਖਿਆ ਤੇ ਚੱਲ ਕੇ ਗਰੀਬਾਂ ਦੀ ਮਦਦ ਕੀਤੀ ਜਾਵੇ।
ਕਿੰਨੇ ਬੱਚੇ ਸੀ? ਬੱਚੇ ਕਿੰਨੇ ਸੀ?
ਇਹਨਾਂ ਦੇ ਬੱਚੇ ਬੇਟੀਆਂ ਹੀ ਹੈ, ਬੇਟਾ ਹੈ ਨਹੀਂ ਗਾ ਜੀ, ਬਜ਼ੁਰਗ ਹੈ ਇਹ। ਕੰਮ ਕਰ ਇਹਨਾਂ ਤੋਂ ਹੋ ਨਹੀਂ ਰਿਹਾ ਆਪ। ਗੁੱਡੀ ਹੈ ਜੀ ਇਹਨਾਂ ਦੇ ਇਕੱਲੀ।
ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ ਜੀ।
ਅਹ ਜੋ ਅੱਜ ਮਕਾਨ ਬਣਾ ਕੇ ਦੇ ਰਹੇ ਹੋ, ਤੁਹਾਡੇ ਤੁਹਾਡੇ ਕੀ ਲੱਗਦੇ?
ਸਾਡੇ ਗਵਾਂਢੀ ਹੈ ਜੀ।
ਅੱਛਾ, ਡੇਰਾ ਸੱਚਾ ਸੌਦਾ ਵੱਲੋਂ ਜੋ ਇਹਨਾਂ ਨੂੰ ਅੱਜ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਮਦਦ ਕਰ ਰਹੇ ਆ ਡੇਰਾ ਸੱਚਾ ਸੌਦੇ ਵਾਲੇ ਜੀ। ਹਾਂਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਸੰਦੇਸ਼ ਇਹੀ ਹੈ ਜੀ, ਡੇਰਾ ਪ੍ਰੇਮੀ ਬਹੁਤ ਸੇਵਾ ਕਰਦੇ ਆ ਜੀ, ਗਰੀਬਾਂ ਦੀ ਮਦਦ ਕਰਦੇ ਆ ਜੀ। ਇਹਨਾਂ ਦਾ ਸਾਥ ਦੇਣਾ ਚਾਹੀਦਾ ਜੀ ਪ੍ਰੇਮੀਆਂ ਦਾ ਜੀ।